ਕੌਣ ਵੱਡਾ ਮਾਇਆ ਵਡਿਆਈ? ਮਹਾਰਾਜ ਕਹਿੰਦੇ ਸੋ ਵੱਡਾ ਜਿਨ ਰਾਮ ਲਿਵ ਲਾਈ। ਵੀ ਭਾਈ ਐਵੇਂ ਆਪਣੀ ਜਾਇਦਾਦ ਦਾ, ਆਪਣੀ ਪ੍ਰਾਪਰਟੀ ਦਾ, ਆਪਣੇ ਬੈਂਕ ਬੈਲੈਂਸ ਦਾ ਮਾਣ ਇਨਸਾਨ ਚੱਕੀ ਫਿਰਦਾ ਵੀ ਮੈਂ ਵੱਡਾ, ਪੈਸੇ ਕਰਕੇ ਵੱਡਾ। ਨਾ, ਪੈਸਾ ਕਰਕੇ ਵੱਡਾ ਕੋਈ ਨਹੀਂ ਹੁੰਦਾ ਜੀ। ਮਹਾਰਾਜ ਨੇ ਦੱਸਿਆ ਵੀ ਸੋ ਵੱਡਾ ਜਿਨ ਰਾਮ ਲਿਵ ਲਾਈ। ਉਹ ਕਿਵੇਂ ਵੱਡੇ ਨੇ, ਆਪਾਂ ਇਹ ਵੀ ਵਿਆਖਿਆ ਕਰ ਲੈਂਦੇ ਹਾਂ। ਵੀ ਭਗਤ ਰਵਿਦਾਸ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦਰਜ ਹੈ। ਸੰਸਾਰ, ਸਾਰਾ ਸੰਸਾਰ ਉਹਨਾਂ ਨੂੰ ਯਾਦ ਕਰਦਾ, ਨਮਸਕਾਰ ਕਰਦਾ। ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਯਾਦ ਕਰਦੇ ਹਾਂ, ਨਮਸਕਾਰ ਕਰਦੇ ਹਾਂ, ਤਾਂ ਭਗਤ ਰਵਿਦਾਸ ਸਾਹਿਬ ਨੂੰ ਵੀ ਨਮਸਕਾਰ ਹੁੰਦੀ ਹੈ। ਹੋ ਗਿਆ ਨਾ ਸਾਰੇ ਸੰਸਾਰ ਤੋਂ ਵੱਡਾ। ਉਹਨਾਂ ਕੋਲੇ ਕੋਈ ਬੈਂਕ ਬੈਲੈਂਸ ਜਾਂ ਕੋਈ ਪ੍ਰਾਪਰਟੀ ਜਾਂ ਕੋਈ ਜਾਇਦਾਦ ਨਹੀਂ ਸੀ ਦੁਨਿਆਵੀ। ਉਹਨਾਂ ਕੋਲੇ ਪ੍ਰਭੂ ਪਰਮਾਤਮਾ ਦੇ ਨਾਮ ਦੀ ਜਾਇਦਾਦ ਸੀ ਤੇ ਹੈ, ਰਹੇਗੀ। ਭਗਤ ਨਾਮਦੇਵ ਜੀ ਲਾ ਲਓ, ਭਗਤ ਪੀਪਾ ਜੀ ਲਾ ਲਓ, 15 ਭਗਤ ਸਾਹਿਬਾਨਾਂ ਦੀ ਬਾਣੀ ਦਰਜ ਆ, ਕਿਉਂਕਿ ਉਹਨਾਂ ਕੋਲੇ ਨਾਮ ਦੀ ਪ੍ਰਾਪਰਟੀ ਸੀ, ਤਾਂ ਹੀ ਉਹ ਵੱਡੇ ਨੇ। ਮਹਾਰਾਜ ਨੇ ਦੱਸਿਆ ਕੌਣ ਵੱਡਾ ਮਾਇਆ ਵਡਿਆਈ? ਨਾ, ਸੋ ਵੱਡਾ ਜਿਨ ਰਾਮ ਲਿਵ ਲਾਈ। ਜਿਹੜਾ ਭਾਈ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਰੂਹ ਜੁੜੀ ਹੋਈ ਆ, ਉਹ ਸਭ ਤੋਂ ਉੱਚੀ ਸੁੱਚੀ ਰੂਹ ਹੈ, ਉਹ ਸਭ ਤੋਂ ਵੱਡਾ ਹੈ। ਤੇ ਅਗਲਾ ਬੰਦ ਆਪਾਂ ਪੜ੍ਹਦੇ ਹਾਂ, ਜਿਹੜਾ ਲੜੀਵਾਰ ਸਤਿਗੁਰਾਂ ਦੀ ਕਿਰਪਾ ਸਦਕਾ ਆਪਾਂ ਸ਼ਬਦ ਵਿਚਾਰ ਕਰਦੇ ਹਾਂ। ਇਹ 439 ਤੇ ਸੁਭਾਏਮਾਨ ਸ਼ਬਦ ਹੈ, ਪਾਵਨ ਪਵਿੱਤਰ ਅੰਗ 439। ਨਾਨਕ ਬਿਨ ਭਗਤੀ ਜਗ ਬਉਰਾਨਾ, ਸੱਚੇ ਸ਼ਬਦ ਮਿਲਾਈ। ਹੁਣ ਇੱਥੇ ਇਹਦਾ ਵੀ ਅਰਥ ਇਹੀ ਬਣਦਾ ਵੀ ਮਹਾਰਾਜ ਕਹਿੰਦੇ ਨਾ ਵੀ ਭਗਤੀ ਤੋਂ ਬਿਨਾਂ ਜੱਗ ਕਮਲਾ। ਬੁਰਾਨਾ ਦਾ ਮਤਲਬ ਕਮਲਾ, ਬੌਰਾ, ਬੌਰਾ ਜਿਹਨੂੰ ਕਹਿੰਦੇ ਆ ਬੌਰਾ। ਬੌਰਾ ਮਾਇਨੇ ਕਮਲਾ ਜਿਹਾ ਫਿਰਦਾ ਜੱਗ। ਕਾਹਤੋਂ ਫਿਰਦਾ? ਮਹਾਰਾਜ ਕਹਿੰਦੇ ਸੱਚੇ ਸ਼ਬਦ ਮਿਲਾਈ। ਜੇ ਤਾਂ ਭਾਈ ਸੱਚੇ ਸ਼ਬਦ ਦੇ ਨਾਲ, ਪ੍ਰਭੂ ਪਰਮਾਤਮਾ ਦੇ ਨਾਮ ਨਾਲ, ਗੁਰੂ ਸ਼ਬਦ ਨਾਲ ਲਿਵ ਲੱਗੀ ਹੈ, ਤਾਂ ਭਾਈ ਤੂੰ ਸਿਆਣਾ ਹੈ, ਵੱਡਾ ਹੈ। ਤੇ ਜੇ ਭਾਈ ਨਾਮ ਤੋਂ ਬਿਨਾਂ ਤੂੰ ਭਗਤੀ ਤੋਂ ਵਾਂਝਾ ਹੈ, ਫਿਰ ਮਹਾਰਾਜ ਕਹਿੰਦੇ ਜੱਗ ਕਮਲਾ ਹੀ ਹੈ। ਅੱਗੇ ਮਹਾਰਾਜ ਨੇ ਦੱਸਿਆ, ਸਾ ਧਨ ਮਨ ਆਨੰਦ ਭਇਆ, ਹਰ ਜੀਉ ਮੇਲ ਪਿਆਰੇ RAM। ਸਾ ਧਨ ਮਨ ਆਨੰਦ ਭਇਆ, ਹਰ ਜੀਉ ਮੇਲ ਪਿਆਰੇ RAM। ਹੇ ਸਖੀ, ਜਿਸ ਜੀਵ ਇਸਤਰੀ ਨੂੰ ਪਿਆਰੇ ਹਰ ਪ੍ਰਭੂ ਨੇ ਆਪਣੇ ਚਰਨਾਂ ਵਿੱਚ ਜੋੜ ਲਿਆ, ਉਸ ਦੇ ਮਨ ਵਿੱਚ ਖੜਾਓ ਪੈਦਾ ਹੋ ਜਾਂਦਾ ਹੈ। ਖੜਾਓ ਸਮਝਦੇ ਨਾ ਆਪਾਂ, ਸਾਰੇ ਸਮਝਦੇ ਹਾਂ ਖੜਾਓ ਤਾਂ।
ਵੀ ਮਨ ਖਿੜਿਆ ਰਹਿਣਾ ਫੁੱਲ ਦੀ ਤਰ੍ਹਾਂ, ਜਿਵੇਂ ਫੁੱਲ ਖਿੜਦਾ। ਕਮਲ ਦਾ ਫੁੱਲ ਦੇਖ ਲਓ ਤੁਸੀਂ, ਜਦੋਂ ਸੂਰਜ ਦੀਆਂ ਕਿਰਨਾਂ ਪੈਂਦੀਆਂ ਤੇ ਐਨ ਖੜਿਆ ਹੁੰਦਾ, ਸੁਨਹਿਰੀ ਰੰਗ ਦੀਆਂ ਪੱਤੀਆਂ ਹੁੰਦੀਆਂ ਉਹਦੀਆਂ, ਗੋਲਡਨ। ਇਸੇ ਤਰ੍ਹਾਂ ਹੀ ਭਾਈ ਜਦੋਂ ਗੁਰੂ ਦੇ ਗਿਆਨ ਦੀਆਂ ਕਿਰਨਾਂ ਮਨ ਤੇ ਪੈਂਦੀਆਂ ਨਾ, ਫਿਰ ਸਾਡਾ ਮਨ ਖਿੜ ਉੱਠਦਾ, ਫੁੱਲਾਂ ਦੀ ਤਰ੍ਹਾਂ ਫਿਰ ਮਹਿਕ ਉੱਠਦਾ। ਜਿੰਨਾ ਚਿਰ ਪ੍ਰਭੂ ਪਰਮਾਤਮਾ ਦੇ ਨਾਮ ਨਾਲ, ਗੁਰਬਾਣੀ ਸ਼ਬਦ ਨਾਲ ਨਹੀਂ ਸਾਡੀ ਸੁਰਤ ਟੱਚ ਕਰਦੀ, ਓਨਾ ਚਿਰ ਮਨ ਬੁਝਿਆ ਰਹਿੰਦਾ। ਫਿਕਰਾਂ ਝੋਰਿਆਂ 'ਚ, ਵਹਿਮਾਂ ਭਰਮਾਂ, ਕਰਮਾਂ ਕਾਂਡਾਂ 'ਚ ਫਸਿਆ ਰਹਿੰਦਾ ਮਨੁੱਖ। ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਮਨੁੱਖ ਲਫ਼ਜ਼ ਸਾਂਝਾ ਜੀ, ਇਹ ਮਨੁੱਖ ਨੂੰ ਹੀ ਸਿੱਖਿਆ ਦੇ ਰਹੇ ਨੇ ਸਤਿਗੁਰੂ। ਪਸ਼ੂਆਂ ਪੰਛੀਆਂ ਦੀਆਂ ਉਦਾਹਰਨਾਂ ਜ਼ਰੂਰ ਦਿੰਦੇ ਨੇ, ਜਿਵੇਂ ਹੁਣ ਆਪਾਂ ਪਿੱਛੇ ਗੁਰਬਾਣੀ ਪੜ੍ਹ ਕੇ ਆਏ ਹਾਂ, ਕਾਲੇ ਹਰਨ ਦੀ ਉਦਾਹਰਨਾ ਦਿੱਤੀ ਹੈ, ਭੰਵਰੇ ਦੀ ਉਦਾਹਰਨਾ ਦਿੱਤੀ ਹੈ। ਮਹਾਰਾਜ ਨੇ ਪਸ਼ੂਆਂ ਪੰਛੀਆਂ ਦੀਆਂ, ਕੀੜਿਆਂ ਮਕੌੜਿਆਂ ਦੀਆਂ ਵੀ ਉਦਾਹਰਨਾਂ ਦੇ ਕੇ ਮਨੁੱਖ ਨੂੰ ਸਮਝਾਇਆ, ਬੰਦੇ ਨੂੰ। ਪਰ ਪਸ਼ੂਆਂ ਪੰਛੀਆਂ ਨੂੰ ਸਮਝਾਉਣ ਦੀ ਲੋੜ ਨਹੀਂ ਵੀ ਬੰਦੇ ਦੀ ਉਦਾਹਰਨਾਂ ਦੇ ਕੇ ਉਹਨਾਂ ਨੂੰ ਸਮਝਾਇਆ ਜਾਵੇ। ਇਹ ਕਿਤੇ ਨਹੀਂ ਗੁਰਬਾਣੀ 'ਚ ਲਿਖਿਆ। ਇਹੀ ਲਿਖਿਆ, ਪਸ਼ੂਆਂ ਦੀਆਂ, ਪੰਛੀਆਂ ਦੀਆਂ, ਕੀੜਿਆਂ ਮਕੌੜਿਆਂ ਦੀਆਂ ਵੀ ਉਦਾਹਰਨਾਂ ਦੇ ਕੇ ਮਹਾਰਾਜ ਨੇ ਮਨੁੱਖ ਤੈਨੂੰ ਸਮਝਾਉਣਾ ਕੀਤਾ। ਜੇ ਫੇਰ ਵੀ ਨਹੀਂ ਸਮਝਦਾ ਭਾਈ, ਮਾੜੀ ਕਿਸਮਤ ਆ, ਫਿਰ ਤੁਰਿਆ ਫਿਰ ਵਾਂਝਾ ਪ੍ਰਭੂ ਪਰਮਾਤਮਾ ਦੇ ਨਾਮ ਤੋਂ। ਅੱਗੇ ਮਹਾਰਾਜ ਦੱਸਦੇ ਨੇ, ਸਾ ਧਨ ਹਰ ਕੈ ਰਸ ਰਸੀ, ਸਾ ਧਨ ਹਰ ਕੈ ਰਸ ਰਸੀ, ਗੁਰ ਕੇ ਸ਼ਬਦ ਅਪਾਰੇ ਰਾਮ। ਉਹ ਜੀਵ ਇਸਤਰੀ ਅਪਾਰ ਪ੍ਰਭੂ ਦੀ ਸਿਫਤ ਸਲਾਹ ਵਾਲੇ ਗੁਰ ਸ਼ਬਦ ਦੀ ਰਾਹੀਂ ਪਰਮਾਤਮਾ ਦੇ ਪ੍ਰੇਮ ਰਸ ਵਿੱਚ ਭਿੱਜੀ ਰਹਿੰਦੀ ਹੈ। ਹੋ ਗਈ ਨਾ ਸਪਸ਼ਟ ਗੱਲ ਬਈ ਗੁਰਬਾਣੀ ਨਾਲ ਜੁੜਿਆ ਹੀ ਭਾਈ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਜਾਂਦਾ ਹੈ। ਗੁਰਬਾਣੀ ਦਾ ਸ਼ਬਦ ਜਦੋਂ ਸਾਡੇ ਹਿਰਦੇ ਘਰ ਵਸਦਾ ਤੇ ਪ੍ਰਭੂ ਪਰਮਾਤਮਾ ਸਾਡੇ ਹਿਰਦੇ ਘਰ ਵਿੱਚ ਵਸ ਪੈਂਦਾ। ਸ਼ਬਦ ਅਪਾਰੇ ਮਿਲੇ ਪਿਆਰੇ, ਸਦਾ ਗੁਣ ਸਾਰੇ ਮਨ ਵਸੇ। ਅਪਾਰ ਪ੍ਰਭੂ ਦੀ ਸਿਫਤ ਸਲਾਹ ਵਾਲੇ ਸ਼ਬਦ ਦੀ ਬਰਕਤ ਨਾਲ ਉਹ ਜੀਵ ਇਸਤਰੀ ਪਿਆਰੇ ਪ੍ਰਭੂ ਨੂੰ ਮਿਲ ਪੈਂਦੀ ਹੈ, ਸਦਾ ਉਸ ਦੇ ਗੁਣ ਆਪਣੇ ਹਿਰਦੇ ਵਿੱਚ ਸਾਂਭ ਰੱਖਦੀ ਹੈ। ਸੇਜ ਸੁਹਾਵੀ ਜਾ ਪਿਰ ਰਾਵੀ, ਮਿਲ ਪ੍ਰੀਤਮ ਅਵਗੁਣ ਨਸੇ। ਮਹਾਰਾਜ ਨੇ ਸਮਝਾਉਣਾ ਕੀਤਾ, ਪ੍ਰਭੂ ਦੇ ਗੁਣ ਉਸ ਦੇ ਮਨ ਵਿੱਚ ਟਿਕੇ ਰਹਿੰਦੇ ਹਨ। ਜਦੋਂ ਪ੍ਰਭੂ ਪਤੀ ਨੇ ਉਸ ਨੂੰ ਆਪਣੇ ਚਰਨਾਂ ਵਿੱਚ ਜੋੜ ਲਿਆ, ਉਸ ਦੇ ਹਿਰਦੇ ਦੀ ਸੇਜ ਸੋਹਣੀ ਬਣ ਗਈ। ਪ੍ਰੀਤਮ ਪ੍ਰਭੂ ਨੂੰ ਮਿਲ ਕੇ ਉਸ ਦੇ ਅੰਦਰੋਂ ਸਾਰੇ ਔਗਣ ਦੂਰ ਹੋ ਗਏ। ਜਿਤ ਘਰ ਨਾਮ ਹਰ ਸਦਾ ਧਿਆਈਏ, ਜਿਤ ਘਰ ਨਾਮ ਹਰ ਸਦਾ ਧਿਆਈਏ, ਸੋਹਿਲੜਾ ਜੁਗ ਚਾਰੇ।
ਹੇ ਸਖੀ, ਜਿਸ ਹਿਰਦੇ ਘਰ ਵਿੱਚ ਪ੍ਰਮਾਤਮਾ ਦਾ ਨਾਮ ਸਦਾ ਸਿਮਰਿਆ ਜਾਂਦਾ ਹੈ, ਉੱਥੇ ਸਦਾ ਹੀ ਮਾਨੋ ਖੁਸ਼ੀ ਦਾ ਗੀਤ ਹੁੰਦਾ ਰਹਿੰਦਾ ਹੈ। ਖੁਸ਼ੀਆਂ ਵਾਲੇ ਸਾਜ਼ ਵੱਜਦੇ ਰਹਿੰਦੇ ਨੇ ਹਿਰਦੇ ਘਰ ਵਿੱਚ, ਜਿਹਨੂੰ ਆਪਾਂ ਕਹਿੰਦੇ ਨੇ ਮਨ ਚੜ੍ਹਦੀ ਕਲਾ ਵਿੱਚ ਖੁਸ਼ ਆ, ਕਿਸੇ ਵੀ ਕਿਸਮ ਦਾ ਕੋਈ ਫਿਕਰ ਝੋਰਾ, ਕੋਈ ਟੈਨਸ਼ਨ ਨਹੀਂ ਤੰਗ ਕਰਦੀ। ਉੱਥੇ ਗੁਰੂ ਦੇ ਸ਼ਬਦ ਦਾ ਨਾਦ ਵੱਜ ਰਿਹਾ, ਗੀਤ ਚੱਲ ਰਿਹਾ ਗੁਰੂ ਦੇ ਗਿਆਨ ਦਾ, ਪ੍ਰਭੂ ਪਰਮਾਤਮਾ ਦੇ ਨਾਮ ਵਾਲਾ। ਨਾਨਕ ਨਾਮ ਰਤੇ ਸਦਾ ਆਨੰਦ ਹੈ, ਹਰ ਮਿਲਿਆ ਕਾਰਜ ਸਾਰੇ। ਹੇ ਨਾਨਕ, ਜਿਹੜੇ ਜੀਵ ਪ੍ਰਮਾਤਮਾ ਦੇ ਨਾਮ ਰੰਗ ਵਿੱਚ ਰੰਗੇ ਜਾਂਦੇ ਹਨ, ਉਹਨਾਂ ਦੇ ਅੰਦਰ ਸਦਾ ਆਨੰਦ ਬਣਿਆ ਰਹਿੰਦਾ ਹੈ। ਪ੍ਰਭੂ ਚਰਨਾਂ ਵਿੱਚ ਮਿਲ ਕੇ ਉਹ ਆਪਣੇ ਸਾਰੇ ਕੰਮ ਸਵਾਰ ਲੈਂਦੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਉਹ ਸਾਰਿਆਂ ਜੀਵਾਂ ਦਾ ਦਾਤਾ, ਸਾਰਿਆਂ ਜੀਵਾਂ ਨੂੰ ਜੀਵਨ ਦੇਣ ਵਾਲਾ, ਸਾਰਿਆਂ ਜੀਵਾਂ ਦੀ ਸਾਂਭ ਸੰਭਾਲ ਕਰਨ ਵਾਲਾ, ਚੀਟੀ ਤੇ ਕੁੰਚਰ ਅਸਥੂਲਾ, ਕੀੜੀ ਤੋਂ ਲਾ ਕੇ ਹਾਥੀ ਤੱਕ ਜਿੰਨੇ ਵੀ ਜੀਵ 84 ਲੱਖ ਕਹਿ ਲਏ ਆਪਾਂ ਗਿਣਤੀ 'ਚ, ਗਿਣੀ ਨਹੀਂ ਹੈ ਕਿਸੇ ਨੇ, 84 ਲੱਖ ਜੂਨ ਕਿਹਾ ਗਿਆ। 84 ਲੱਖ ਦੀ ਸਾਂਭ ਸੰਭਾਲ ਕਰਦਾ ਅਕਾਲ ਪੁਰਖ ਵਾਹਿਗੁਰੂ ਇੱਕੋ ਹੀ, ਪੈਦਾ ਕਰਨ ਵਾਲਾ ਵੀ, ਸਾਂਭ ਸੰਭਾਲ ਕਰਨ ਵਾਲਾ ਵੀ ਤੇ ਉਹਨਾਂ ਨੂੰ ਸਮੇਟਣ ਵਾਲਾ ਵੀ। ਉਹ ਮਿਲਦਾ ਕਦੋਂ ਆ ਮਹਾਰਾਜ ਕਹਿੰਦੇ? ਗੁਰੂ ਦੀ ਕਿਰਪਾ ਸਦਕਾ। ਗੁਰੂ ਦੀ ਕਿਰਪਾ ਕਦੋਂ ਮਿਲਦੀ ਹੈ? ਜਦੋਂ ਗੁਰੂ ਦੇ ਬਚਨ ਮੰਨਦਾ ਮਨੁੱਖ। ਗੁਰੂ ਦੇ ਬਚਨ ਮੰਨ ਕੇ ਫਿਰ ਉਹ ਬਚਨਾਂ ਦੀ ਕਮਾਈ ਕਰਦਾ, ਗੁਰੂ ਦੇ ਸ਼ਬਦ ਦੀ ਕਮਾਈ ਕਰਦਾ ਜੋ ਬਚਨ ਦਿੱਤੇ ਜਾਂਦੇ ਨੇ। ਜਦੋਂ ਗੁਰਬਾਣੀ ਦੇ ਕਹੇ ਅਨੁਸਾਰ ਮਨੁੱਖਾ ਜੀਵਨ ਜੀਂਦਾ ਹੈ ਮਨੁੱਖ, ਤਾਂ ਫਿਰ ਉਹਦੀ ਭਾਈ ਪ੍ਰਭੂ ਪਰਮਾਤਮਾ ਦੇ ਨਾਲ ਇੱਕਮਿਕਤਾ ਹੋ ਜਾਂਦੀ ਹੈ। ਆਸਾ ਮਹੱਲਾ ਤੀਜਾ, ਛੰਤ ਘਰ ਤੀਜਾ। ਰਾਗ ਆਸਾ ਘਰ ਤੀਜਾ ਵਿੱਚ ਗੁਰੂ ਅਮਰਦਾਸ ਜੀ ਦੀ ਬਾਣੀ ਛੰਤ। ਮਹਾਰਾਜ ਕਹਿੰਦੇ ਨੇ, ਸਾਜਨ ਮੇਰੇ ਪ੍ਰੀਤਮ ਹੋ, ਤੁਮ ਸਹਿ ਕੀ ਭਗਤ ਕਰੇ ਹੋ। ਹੇ ਮੇਰੇ ਸਤਸੰਗੀ ਸੱਜਣੋ, ਪਿਆਰਿਓ, ਤੁਸੀਂ ਪ੍ਰਭੂ ਪਤੀ ਦੀ ਭਗਤੀ ਸਦਾ ਕਰਦੇ ਰਿਹਾ ਕਰੋ। ਫੇਰ ਕੀ ਹੋਏਗਾ ਮਹਾਰਾਜ? ਗੁਰ ਸੇਵੋ ਸਦਾ ਆਪਣਾ ਨਾਮ ਪਦਾਰਥ ਲੇਹੋ। ਮਹਾਰਾਜ ਕਹਿੰਦੇ ਸਦਾ ਆਪਣੇ ਗੁਰੂ ਦੀ ਸ਼ਰਨ ਪਏ ਰਹੋ ਤੇ ਗੁਰੂ ਪਾਸੋਂ ਸਭ ਤੋਂ ਕੀਮਤੀ ਚੀਜ਼ ਹਰ ਨਾਮ ਹਾਸਲ ਕਰੋ।
ਹਰੀ ਪ੍ਰਭੂ ਪਰਮਾਤਮਾ ਦੇ ਨਾਮ ਦੀ ਹੀ ਗੱਲ ਕਰਦੀ ਹੈ ਗੁਰਬਾਣੀ। ਉਹਨੂੰ ਰਮੇ ਹੋਏ ਨੂੰ ਰਾਮ ਰਾਮ ਕਿਹਾ ਗੁਰਬਾਣੀ ਵਿੱਚ, ਜਿਹੜਾ ਕਣ ਕਣ ਵਿੱਚ ਵਸਦਾ। ਉਹਨੂੰ ਬੀਠਲ ਵੀ ਕਿਹਾ, ਠਾਕੁਰ ਵੀ ਕਿਹਾ, ਪਰਮਾਤਮਾ ਵੀ ਕਿਹਾ, ਅਕਾਲ ਪੁਰਖ ਵਾਹਿਗੁਰੂ ਵੀ ਕਿਹਾ। ਉਸ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਬਾਰੇ ਹੀ ਗੁਰਬਾਣੀ ਗੱਲ ਕਰਦੀ ਆ ਵੀ ਨਾਮ ਬਾਣੀ ਨਾਲ ਜੁੜ ਜਾ ਭਾਈ, ਆਪਦੀ ਕਿਰਤ ਕਮਾਈ ਕਰਦਾ ਹੋਇਆ। ਇਹ ਵੀ ਨਹੀਂ ਤੈਨੂੰ ਕੰਮ ਛੱਡ ਕੇ ਬੈਠਣ ਨੂੰ ਕਿਹਾ ਵੀ ਕਾਰੋਬਾਰ ਛੱਡ ਦੇ ਤੇ ਬਹਿ ਜਾ ਭੋਰਾ ਪੱਟ ਕੇ ਮਾਲਾ ਫੜ ਕੇ, ਨਾ, ਇਹ ਵੀ ਕਿਤੇ ਨਹੀਂ ਲਿਖਿਆ ਗੁਰਬਾਣੀ 'ਚ। ਗੁਰਬਾਣੀ ਤਾਂ ਇਹ ਕਹਿੰਦੀ ਆ, ਹਾਥ ਪਾਉ ਸਭ ਕਾਮ ਕਰ ਚੀਤ ਨਿਰੰਜਣ ਨਾਲ। ਆਪਣੀ ਕਿਰਤ ਬਿਰਤ ਕਰਦਾ ਰਹਿ ਭਾਈ ਤੇ ਪ੍ਰਭੂ ਪਰਮਾਤਮਾ ਦੇ ਨਾਲ ਚਿੱਤ ਜੋੜ ਕੇ ਰੱਖ, ਸਾਰਿਆਂ ਦੇ ਵਿੱਚ ਵਿਆਪਕ ਦੇਖ ਉਹਨੂੰ। ਕਈਆਂ ਨੂੰ ਤਾਂ ਮਾਵਾਂ ਭੈਣਾਂ 'ਚ ਨਹੀਂ ਦਿਖਦਾ। ਪ੍ਰੈਕਟੀਕਲ ਹੀ ਆ ਇਹ, ਦੁਨੀਆ ਦੇ ਵਿੱਚ ਫਿਰਦੇ ਆ, ਕਿਸੇ ਨੂੰ ਨਾ ਮਾਂ 'ਚ ਦਿਖਦਾ, ਨਾ ਪਿਓ 'ਚ ਦਿਖਦਾ, ਨਾ ਭੈਣ ਭਰਾਵਾਂ 'ਚ ਦਿਖਦਾ। ਉਹ ਆਪਣੇ ਆਪ 'ਚ ਹੀ ਬਸ ਹੰਕਾਰ 'ਚ ਹੀ ਫਰਾਟੇ ਮਾਰਦੇ ਨੇ। ਇਹਨੂੰ ਕਹਿੰਦੇ ਨੇ ਜੈਲਸ, ਸਾੜਾ, ਵਿਤਕਰਾ, ਈਰਖਾ, ਦਵੈਤ। ਇਹਦੇ ਨਾਲ ਭਰਿਆ ਪਿਆ ਮਨ। ਜਦੋਂ ਮਨ ਇਹਦੇ ਨਾਲ ਭਰਿਆ ਪਿਆ ਤੇ ਫੇਰ ਪ੍ਰਮਾਤਮਾ ਕਿੱਥੇ ਭਾਈ? ਉਹ ਵੀ ਤਾਂ ਇਨਸਾਨਾਂ ਵਿੱਚ ਹੀ ਵੱਸਦਾ, ਉਹ ਵੀ ਤਾਂ ਜੀਵਾਂ ਵਿੱਚ ਹੀ ਵੱਸਦਾ। ਉਹਨਾਂ ਨੂੰ ਅਸੀਂ ਦਰਕਾਰ ਰਹੇ ਹਾਂ, ਉਹਨਾਂ ਦੀ ਅਸੀਂ ਇਨਸਲਟ ਕਰ ਰਹੇ ਹਾਂ, ਅੱਜ ਕੱਲ੍ਹ ਦੀ ਭਾਸ਼ਾ 'ਚ ਕਹੀਏ ਤਾਂ। ਮਹਾਰਾਜ ਕਹਿੰਦੇ, ਗੁਰ ਸੇਵੋ ਸਦਾ ਆਪਣਾ ਨਾਮ ਪਦਾਰਥ ਲੇਹੋ। ਸਦਾ ਆਪਣੇ ਗੁਰੂ ਦੀ ਸ਼ਰਨ ਪਏ ਰਹੋ ਤੇ ਗੁਰੂ ਪਾਸੋਂ ਸਭ ਤੋਂ ਕੀਮਤੀ ਚੀਜ਼ ਹਰ ਨਾਮ ਹਾਸਲ ਕਰੋ ਭਾਈ। ਭਗਤ ਕਰੋ ਤੁਮ ਸਹਿ ਕੇਰੀ, ਭਗਤ ਕਰੋ ਤੁਮ ਸਹਿ ਕੇਰੀ, ਜੋ ਸਹਿ ਪਿਆਰੇ ਭਾਵੇ। ਮਹਾਰਾਜ ਕਹਿੰਦੇ, ਹੇ ਸੱਜਣੋ, ਤੁਸੀਂ ਪ੍ਰਭੂ ਪਤੀ ਦੀ ਹੀ ਭਗਤੀ ਕਰਦੇ ਰਹੋ। ਇਹ ਭਗਤੀ ਪਿਆਰੇ ਪ੍ਰਭੂ ਪਤੀ ਨੂੰ ਪਸੰਦ ਆਉਂਦੀ ਹੈ। ਤੇ ਉਹਦੇ ਨਾਮ ਨੂੰ ਛੱਡ ਕੇ ਹੋਰ ਕਰਮਕਾਂਡ ਕਰਨੇ, ਹੋਰ ਉਪਾਅ ਕਰਨੇ, ਹੋਰ ਯਤਨ ਕਰਨੇ, ਹੋਰ ਹੱਠ ਕਰਨੇ ਪ੍ਰਭੂ ਪਰਮਾਤਮਾ ਨੂੰ ਪ੍ਰਾਪਤੀ ਕਰਨ ਵਾਸਤੇ, ਕੱਖ ਨਹੀਂ ਸਵਰਨਾ ਤੁਹਾਡਾ। ਉਸ ਪਿਆਰੇ ਦੀ ਰਜ਼ਾ ਵਿੱਚ ਰਹਿ ਕੇ, ਉਹਨੂੰ ਹਿਰਦੇ ਵਿੱਚ ਵਸਾ ਕੇ ਹੀ ਸਾਡਾ ਜੀਵਨ ਸਵਰਨਾ ਭਾਈ। ਆਪਣਾ ਭਾਣਾ ਤੁਮ ਕਰੋ ਤਾਂ ਫਿਰ ਸਹਿ ਖੁਸ਼ੀ ਨਾ ਆਵੇ। ਦੁਬਾਰੇ ਪੰਕਤੀ ਪੜ੍ਹਦਾ ਜੀ, ਆਪਣਾ ਭਾਣਾ ਤੁਮ ਕਰੋ ਤਾਂ ਫਿਰ ਸਹਿ ਖੁਸ਼ੀ ਨਾ ਆਵੇ। ਇਹਦਾ ਭਾਵ ਹੈ, ਜੇ ਇਸ ਜੀਵਨ ਸਫ਼ਰ ਵਿੱਚ ਤੁਸੀਂ ਆਪਣੀ ਹੀ ਮਰਜ਼ੀ ਕਰਦੇ ਹੋਵੋਗੇ ਤਾਂ ਪ੍ਰਭੂ ਪਤੀ ਦੀ ਪ੍ਰਸੰਨਤਾ ਤੁਹਾਨੂੰ ਨਹੀਂ ਮਿਲੇਗੀ।
ਭਗਤ ਭਾਵ ਇਹ ਮਾਰਗ ਵਿਖੜਾ, ਗੁਰਦੁਆਰੇ ਕੋ ਪਾਵੇ। ਮਹਾਰਾਜ ਕਹਿੰਦੇ, ਪਰ ਹੇ ਪਿਆਰਿਓ, ਭਗਤੀ ਦਾ ਤੇ ਪ੍ਰੇਮ ਦਾ ਇਹ ਰਸਤਾ ਬਹੁਤ ਔਕੜਾਂ ਭਰਿਆ ਹੈ, ਔਖਾ ਹੈ। ਇਹ ਆਸਾਨ ਜਿਹੀ ਗੱਲ ਨਹੀਂ ਹੈ ਵੀ ਆਹ ਕਰ ਲਓ ਤੇ ਆਹ ਮਿਲ ਗਿਆ, ਤੇ ਆਹ ਕਰ ਲਓ ਤੇ ਆਹ ਮਿਲ ਗਿਆ, ਰੋਟ ਥੱਪ ਲਓ ਤੇ ਰੱਬ ਮਿਲ ਗਿਆ, ਬੱਕਰੇ ਝਟਕਾ ਦੋ ਤੇ ਰੱਬ ਮਿਲ ਗਿਆ। ਨਾ, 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 ਇਹ ਔਖਾ ਰਸਤਾ, ਖੰਡੇ ਦੀ ਧਾਰ ਤੇ, ਜਿਵੇਂ ਖੰਡੇ ਦੀ ਧਾਰ ਤੇ ਚੱਲਣ ਵਾਲਾ ਰਸਤਾ ਇਹ। ਇਹ ਪ੍ਰਭੂ ਪਰਮਾਤਮਾ ਦੇ ਰਸਤੇ ਵਾਲਾ ਜਿਹੜਾ ਮਾਰਗ ਹੈ ਨਾ, ਇਹ ਔਖਾ। ਮਹਾਰਾਜ ਕਹਿੰਦੇ, ਭਗਤ ਭਾਵ ਇਹ ਮਾਰਗ ਵਿਖੜਾ, ਗੁਰਦੁਆਰੇ ਕੋ ਪਾਵੇ। ਪਰ ਹੇ ਪਿਆਰਿਓ, ਭਗਤੀ ਦਾ ਤੇ ਪ੍ਰੇਮ ਦਾ ਇਹ ਰਸਤਾ ਬਹੁਤ ਔਕੜਾਂ ਭਰਿਆ ਹੈ। ਕੋਈ ਬਿਰਲਾ ਮਨੁੱਖ ਇਹ ਰਸਤਾ ਲੱਭ ਲੈਂਦਾ ਹੈ, ਲੱਭਦਾ ਹੈ, ਜੋ ਗੁਰੂ ਦੇ ਦਰ ਤੇ ਆ ਡਿੱਗਦਾ ਹੈ। ਉਹਨੂੰ ਰਸਤਾ ਲੱਭ ਜਾਂਦਾ, ਫਿਰ ਉਹ ਸੌਖਾ ਪਾਰ ਹੋ ਜਾਂਦਾ। ਕਿਵੇਂ ਸੌਖਾ ਪਾਰ ਹੋ ਜਾਂਦਾ? ਫਿਰ ਭਾਵੇਂ ਰੰਬੀਆਂ ਚੱਲ ਜਾਣ, ਖੋਪਰ ਟੁੱਟ ਜਾਣ, ਆਰੇ ਚੱਲ ਜਾਣ, ਤਨ ਚੀਰਿਆ ਜਾਏ, ਟੋਕਾ ਚੱਲ ਜੇ, ਟੁਕੜੇ ਕੀਤੇ ਜਾਣ ਸਰੀਰ ਦੇ, ਦੀਵਾਰਾਂ ਵਿੱਚ ਚਿਣਿਆ ਜਾਏ, ਦੇਗਾਂ ਵਿੱਚ ਵਾਲਿਆ ਜਾਏ ਭਾਵੇਂ, ਫਿਰ ਉਹਨਾਂ ਨੇ ਉਹ ਰਸਤਾ ਉਹੀ ਚੁਣ ਲਿਆ ਰੱਬ ਦੇ ਪਿਆਰਿਆਂ ਨੇ। ਫਿਰ ਸੌਖਾ ਜੀਵਨ ਬਸਰ ਕਰ ਜਾਂਦੇ ਨੇ ਤੇ ਦੁਨੀਆ ਉੱਤੇ ਉਹਨਾਂ ਦਾ ਫਿਰ ਨਾਂ ਚਮਕਦਾ ਸੂਰਜ ਦੀ ਤਰ੍ਹਾਂ। ਸੂਰਜ ਹਰ ਥਾਂ ਨਾ, ਚਲੋ ਦਸ਼ਾ ਬਦਲ ਜਾਂਦੀ ਹੈ, ਜਿਵੇਂ ਕੈਨੇਡਾ, ਅਮਰੀਕਾ, ਹੁਣ ਦਿਨ ਚੜ੍ਹਨ ਵਾਲਾ, ਉੱਧਰ ਰਾਤ ਪੈਣ ਵਾਲੀ, ਆਪਣੇ ਦਿਨ ਚੜ੍ਹ ਗਿਆ। ਇਸ ਤਰ੍ਹਾਂ ਧਰਤ ਮੰਡਲ ਦਾ ਚੱਕਰ ਹੈ ਚੱਲਦਾ ਕੁਦਰਤ ਦੇ ਨਿਯਮ ਮੁਤਾਬਕ, ਪਰ ਸੂਰਜ ਡੁੱਬਦਾ ਖਤਮ ਨਹੀਂ ਹੁੰਦਾ। ਸੂਰਜ ਸਦਾ ਹੀ ਰਹਿੰਦਾ, ਉਹਦੀ ਦਸ਼ਾ ਜ਼ਰੂਰ ਬਦਲ ਜਾਂਦੀ ਹੈ, ਪਰਛਾਵਾਂ ਕਿਤੇ ਇੱਧਰ ਨੂੰ ਆ ਗਿਆ, ਕਿਤੇ ਉੱਧਰ ਨੂੰ ਆ ਗਿਆ। ਮਹਾਰਾਜ ਕਹਿੰਦੇ ਨੇ, ਕਹੇ ਨਾਨਕ ਜਿਸ ਕਰੇ ਕਿਰਪਾ, ਸੋ ਹਰ ਭਗਤੀ ਚਿਤ ਲਾਵੇ। ਮਹਾਰਾਜ ਕਹਿੰਦੇ, ਨਾਨਕ ਜੀ ਆਖਦੇ ਹੈ, ਜਿਸ ਮਨੁੱਖ ਉੱਤੇ ਪ੍ਰਭੂ ਆਪ ਕਿਰਪਾ ਕਰਦਾ ਹੈ, ਉਹ ਮਨੁੱਖ ਆਪਣਾ ਮਨ ਪ੍ਰਭੂ ਦੀ ਭਗਤੀ ਵਿੱਚ ਜੋੜਦਾ ਹੈ। ਮੇਰੇ ਮਨ ਬੈਰਾਗੀਆ, ਤੂੰ ਬੈਰਾਗ ਕਰ ਕਿਸ ਦਿਖਾਵੇ। ਮੇਰੇ ਮਨ ਬੈਰਾਗੀਆ, ਤੂੰ ਬੈਰਾਗ ਕਰ ਕਿਸ ਦਿਖਾਵੇ। ਹੇ ਬੈਰਾਗ ਵਿੱਚ ਆਏ ਹੋਏ ਮੇਰੇ ਮਨ, ਤੂੰ ਬੈਰਾਗ ਕਰਕੇ ਕਿਸ ਨੂੰ ਵਿਖਾਉਂਦਾ ਹੈ?
ਇਸ ਉੱਪਰੋਂ ਉੱਪਰੋਂ ਵਿਖਾਏ ਹੋਏ ਬੈਰਾਗ ਨਾਲ ਤੇਰੇ ਅੰਦਰ ਆਤਮਿਕ ਆਨੰਦ ਨਹੀਂ ਬਣ ਸਕੇਗਾ। ਬਥੇਰੇ ਨੇ ਉੱਪਰੋਂ ਉੱਪਰੋਂ ਦਿਖਾਉਂਦੇ ਵੀ ਬੜੇ ਬੈਰਾਗੀ ਆ, ਬੜਾ ਪ੍ਰੇਮ ਕਰਦੇ ਨੇ, ਪਰ ਉਹ ਵਿਖਾਵਾ ਕਰਦੇ ਨੇ, ਅੰਦਰੋਂ ਨਹੀਂ ਹੁੰਦੇ। ਹਰ ਸੋਹਿਲਾ ਤਿਨ ਸਦ ਸਦਾ ਜੋ ਹਰ ਗੁਣ ਗਾਵੇ। ਹਰ ਸੋਹਿਲਾ ਤਿਨ ਸਦ ਸਦਾ।